ਮੇਰਾ ਨਾਮ ਰਣਜੀਤ ਸਿੰਘ, ਪਿੰਡ ਤਖਤੂ ਚੱਕ।
ਕਿੱਥੇ ਪੈਂਦਾ ਜੀ ਇਹ?
ਇਹ ਜੰਡਿਆਲਾ ਗੁਰੂ ਦੇ ਲਾਗੇ ਪੈਂਦਾ ਪਿੰਡ, ਜ਼ਿਲ੍ਹਾ ਤਰਨਤਾਰਨ।
ਬਾਡੀ ਸਰਵਿਸ ਜੂਸ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਵੀ?
ਇੱਕ ਤਾਂ ਮੇਰੇ ਡਿਸਕ ਦੀ ਪ੍ਰੋਬਲਮ ਸੀ।
ਅੱਛਾ ਜੀ।
ਤੇ ਦੂਜਾ ਥਕਾਵਟ ਰਹਿੰਦੀ ਸੀ, ਸਰੀਰ ਢਿੱਲਾ ਢਿੱਲਾ ਜਿਹਾ ਰਹਿੰਦਾ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ?
ਇਹ ਹੋ ਹੀ ਗਏ 8-10 ਸਾਲ ਤੋਂ ਪ੍ਰੋਬਲਮ ਹੀ ਹੈ ਜੀ।
8-10 ਸਾਲ ਤੋਂ ਪ੍ਰੋਬਲਮ ਸੀ। ਇਹਦੀਆਂ ਕੋਈ ਦਵਾਈਆਂ ਦਵਾਈਆਂ ਵੀ ਖਾਧੀਆਂ ਤੁਸੀਂ ਨੇ?
ਬਹੁਤ ਦਵਾਈ ਖਾਧੀ ਜੀ।
ਓਕੇ ਜੀ।
ਡਿਸਕ ਦੇ ਬਹੁਤ ਟੈਸਟ ਕਰਵਾਏ, ਦਵਾਈਆਂ ਖਾਧੀਆਂ।
ਅੱਛਾ ਜੀ।
ਪਰ ਫਰਕ ਨਹੀਂ ਪਿਆ ਜੀ।
ਮਤਲਬ ਦਵਾਈ ਖਾਂਦੇ ਹੀ ਸੈੱਟ ਹੋਏ ਨੇ, ਫਿਰ ਹਟ ਜਾਂਦੇ ਫਿਰ?
ਹਾਂਜੀ ਹਾਂਜੀ।
ਓਕੇ। ਜਿਵੇਂ ਹੁਣ ਤੁਸੀਂ ਨੇ ਸਰਵਿਸ ਪੈਕ ਯੂਜ਼ ਕੀਤਾ, ਹੁਣ ਕਿਵੇਂ ਹੈ ਜੀ?
ਹੁਣ ਠੀਕ ਹੈ ਜੀ।
ਓਕੇ ਹੈ ਜੀ?
ਹਾਂਜੀ ਹਾਂਜੀ।
ਓਕੇ। ਕੀ ਕੰਮ ਕਰਦੇ ਹੋ ਵੀਰ ਜੀ ਤੁਸੀਂ?
ਮੈਂ ਗਨਮੈਨ ਜੀ, ਪ੍ਰਾਈਵੇਟ ਜੋਬ।
ਪ੍ਰਾਈਵੇਟ ਜੌਬ ਕਰਦੇ ਹੋ। ਓਕੇ ਜੀ। ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ।
ਹਾਂਜੀ।
ਬਾਡੀ ਸਰਵਿਸ ਬਾਰੇ ਕੀ ਸਲਾਹ ਦੇਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਜੀ, ਜਿਹਨੂੰ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਯੂਜ ਕਰੇ ਇੱਕ ਵਾਰ। ਆਪਾਂ ਇੰਨਾ ਉਜੜੇ ਆ ਡਾਕਟਰਾਂ ਰਾਹੀਂ, ਇੱਕ ਵਾਰ ਵਰਤੋਂ ਕਰਨੀ ਚਾਹੀਦੀ, ਯੂਜ ਕਰਨਾ।
ਬਿਲਕੁਲ। ਜਦੋਂ ਭਾਜੀ ਉਹ ਪਹਿਲੀ ਵਾਰੀ ਮਿਲੇ ਸੀ ਨਾ, ਤੁਹਾਨੂੰ ਮੈਂ ਇੱਕੋ ਗੱਲ ਕਹੀ ਸੀ ਵੀ 50 ਦਿਨ ਵਰਤੋ, ਜੇ ਤੁਹਾਨੂੰ ਦਮ ਲੱਗਿਆ ਤਾਂ ਦੁਬਾਰਾ ਲਿਓ, ਹਨਾ?
ਹਾਂਜੀ ਹਾਂਜੀ।
ਓਕੇ ਜੀ, thank you ਵੀਰ ਜੀ।
ਧੰਨਵਾਦ।